ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ ਸਹਿਸਕ੍ਰਿਤੀ ਦੇ ਵਿੱਚ, ਕਤੰਚ ਮਾਤਾ ਕਤੰਚ ਪਿਤਾ, ਕਤੰਚ ਬਨਤਾ ਬਨੋਦ ਸੁਤ ਹੈ। ਕਤੰਚ ਭਾਵ ਕਿੱਥੇ, ਬਨਤਾ ਭਾਵ ਇਸਤਰੀ, ਕਿੱਥੇ ਰਹਿ ਜਾਂਦੇ ਆ ਮਾਪੇ, ਕਿੱਥੇ ਰਹਿ ਜਾਂਦੇ ਆ ਪੁੱਤਰ ਭਰਾ, ਪਤਾ ਹੀ ਨਹੀਂ ਲੱਗਦਾ। ਜਿਹੜੇ ਮਾਪੇ ਕਦੇ ਬੜਾ ਲਾਡ ਕਰਦੇ ਹੁੰਦੇ ਆ, ਚੇਤੇ ਤਾਂ ਹੁੰਦੀ ਹੈ ਨਾ ਜਿਹਨੇ ਜੰਮਿਆ ਹੋਵੇ, ਜਿਹਨੇ ਪਾਲਿਆ ਹੋਵੇ। ਜਿਹੜੇ ਮਾਪੇ ਲਾਡ ਲਡਾਉਂਦੇ ਆ ਉਹ ਸਦਾ ਚੇਤੇ ਰਹਿੰਦੇ ਆ। ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਤੈਂ ਪਾਸੋਂ ਇਹ ਲੱਦ ਗਏ ਤੂੰ ਅਜੇ ਨਾ ਪਤੀਨੋ ਹੈ। ਉਹ ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ,
ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਉਹ ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ,
ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ, ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ।
ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ,
ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਸੀ, ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ।
ਲਾਡ ਲਡਾਉਂਦੇ ਜਿਹੜੇ ਲਾਡ ਲਡਾਉਂਦੇ ਸੀ।
ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ? ਕਿੱਥੇ ਗਏ ਨੇ ਮਾਪੇ ਜਿਹੜੇ ਲਾਡ ਲਡਾਉਂਦੇ ਸੀ?
ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਬਿਨੋਦ ਸੁਤ ਹੈ। ਕਿੱਥੇ ਰਹਿ ਗਏ ਮਾਪੇ ਪੁੱਤਰ ਭਰਾ? ਕਤੰਚ ਭਰਾਤ ਮੀਤ ਹਿੱਤ ਬੰਧਵ ਕਤੰਚ ਮੋਹ ਕੁਟੰਬਿ ਤੇ। ਕਿੱਥੇ ਸਕੇ ਸੰਬੰਧੀ, ਭਰਾਤ ਮੀਤ ਹਿੱਤ ਬੰਧਵ, ਰਿਸ਼ਤੇਦਾਰ, ਪਰਿਵਾਰ ਦਾ ਮੋਹ ਕਿੱਥੇ ਰਹਿ ਜਾਂਦਾ ਹੈ? ਕਤੰਚ ਚਪਲ ਮੋਹਨੀ ਰੂਪੰ ਪਿਖੰਤੇ ਤਿਆਗੰ ਕ੍ਰੋਧ। ਕਿੱਥੇ ਜਾਂਦੀ ਹੈ ਮੋਹਣ ਵਾਲੀ ਚੰਚਲ ਮਾਇਆ? ਸਭ ਕੁਝ ਨਾਸ਼ ਹੋ ਜਾਂਦਾ ਨਾ ਇੱਕ ਸੈਕਿੰਡ ਵਿੱਚ। ਇਹ ਪੇਟ ਪੂਰਤੀ ਵਾਸਤੇ ਆ। ਅਸੀਂ ਮਾਇਆ ਕਮਾਉਂਦੇ ਆ, ਕਿਰਤਕਾਰ ਕਰਦੇ ਆ। ਮਾਇਆ ਕੇਵਲ ਪੈਸੇ ਨੂੰ ਨਹੀਂ ਕਿਹਾ ਗਿਆ, ਜੋ ਚੀਜ਼ ਸਾਨੂੰ ਗੁਰੂ ਨਾਲੋਂ ਤੋੜਦੀ ਆ ਉਹ ਮਾਇਆ। ਆਖੋ ਸਤਨਾਮ
ਵਾਹਿਗੁਰੂ ਜੀ।
ਕਤੰਚ ਚਪਲ ਮੋਹਨੀ ਰੂਪੰ ਪਿਖੰਤੇ ਤਿਆਗੰ ਕਰੋ। ਕਿੱਥੇ ਜਾਂਦੀ ਹੈ ਮਨ ਨੂੰ ਮੋਹਣ ਵਾਲੀ ਇਹ ਚੰਚਲ ਮਾਇਆ? ਸਾਡੇ ਵੇਖਦਿਆਂ ਵੇਖਦਿਆਂ ਛੱਡ ਜਾਂਦੀ ਹੈ ਕਿ ਨਹੀਂ ਛੱਡ ਜਾਂਦੀ? ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦੰ ਅਚੁੱਤ ਤਨ ਹੈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਰਹਿੰਦੀ ਕਿਹੜੀ ਚੀਜ਼ ਆ? ਸਭ ਕੁਝ ਤਾਂ ਨਾਸ਼ ਹੋਣ ਵਾਲਾ ਹੈ, ਫਿਰ ਰਹਿੰਦੀ ਕਿਹੜੀ ਚੀਜ਼ ਹੈ? ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਰਹੰਤ ਸੰਗ ਭਗਵਾਨ ਸਿਮਰਨ, ਵੀ ਪਰਮਾਤਮਾ ਦਾ ਸਿਮਰਨ ਰਹਿੰਦਾ। ਨਾਨਕ ਲਬਦੰ ਅਚੁੱਤ ਤਨ ਹੈ। ਇਹ ਭਜਨ ਮਿਲਦਾ ਕਿੱਥੋਂ ਹੈ? ਇਹ ਸਾਧੂਆਂ ਦੀ ਸੰਗਤ ਚੋਂ, ਗੁਰਮੁਖਾਂ ਦੀ ਸੰਗਤ ਚੋਂ ਮਿਲਦਾ। ਆਖੋ ਸਤਨਾਮ ਇਸ ਕਰਕੇ ਜਿਉਂਦੇ ਜੀ ਕੀ ਕਰਨਾ ਹੈ ਜੀ?
ਸ੍ਰੀ ਵਾਹਿਗੁਰੂ ਜੀ।
ਜਿਉਂਦੇ ਜੀ ਸਤਸੰਗ ਕਰਨੀ ਹੈ। ਬੰਦਾ ਕਹਿੰਦਾ ਸਮਾਂ ਹੀ ਹੈ ਨਹੀਂ ਮੇਰੇ ਕੋਲ। ਇਹ ਕੇਵਲ ਗੱਲਾਂ ਕਰਨ ਵਾਸਤੇ ਨਹੀਂ ਹੁੰਦੀਆਂ ਪਿਆਰਿਓ, ਇਹ ਤਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ।
ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਇਹ ਤਾਂ ਬ੍ਰਹਮ ਦੀ ਵਿਚਾਰ ਹੈ ਗੁਰਬਾਣੀ। ਤ੍ਰਿਗੰਤ ਮਾਤ ਪਿਤਾ ਸਨੇਹੰ, ਧਿਰਗ ਸਨੇਹੰ ਭਰਾਤ ਬਾਂਧਵ ਹੈ। ਕਹਿੰਦੇ ਮਾਂ ਪਿਓ ਦਾ ਮੋਹ, ਭਰਾਵਾਂ ਸੰਬੰਧੀਆਂ ਦਾ ਮੋਹ ਇਹ ਧਿਰਗ ਹੈ, ਇਹਨੇ ਕੰਮ ਨਹੀਂ ਆਉਣਾ। ਠੀਕ ਹੈ, ਸਾਡੇ ਸੰਬੰਧ ਜੁੜੇ ਹੁੰਦੇ ਆ, ਦੁੱਖ ਬੜਾ ਹੁੰਦਾ ਹੈ ਜਦੋਂ ਕੋਈ ਵਿਛੜਦਾ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ, ਅੰਤ ਵੇਲੇ ਸਹਾਈ ਹੋਣ ਵਾਲਾ ਕੋਈ ਨਹੀਂ। ਅੱਜ ਕੱਲ ਤਾਂ ਜਿਉਂਦੇ ਜੀ ਵੀ ਪਤਾ ਲੱਗ ਜਾਂਦਾ, ਰਿਸ਼ਤੇ ਫਿੱਕੇ ਪੈਂਦੇ ਜਾਂਦੇ ਆ, ਕੋਈ ਨਹੀਂ ਕਿਸੇ ਦਾ। ਜਿੰਨੀ ਬੰਦਗੀ ਕਰ ਲੇਗਾ, ਭਜਨ ਕਰ ਲੇਗਾ, ਇਹੀ ਕੰਮ ਆਉਣ ਵਾਲੀ ਚੀਜ਼ ਹੈ ਪਿਆਰੇ। ਛੱਡ ਜਾਂਦੀ ਹੈ ਦੁਨੀਆ, ਸੁੱਖਾਂ ਦੀ ਸੰਗੀ ਹੈ ਦੁਨੀਆ। ਜਿੰਨਾ ਚਿਰ ਸੁੱਖ ਨੇ ਤੇਰੇ ਨਾਲ ਜੁੜੇ ਹੋਏ ਆ, ਤੇ ਜਿੱਦੇ ਦੁੱਖ ਆ ਕੇ ਛੱਡ ਜਾਣਾ ਤੈਨੂੰ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ। ਇਹ ਅਚਰਜ ਹੈ ਰੀਤ, ਇਹ ਅਚਰਜ ਰੀਤ ਹੈ, ਪਰਮਾਤਮਾ ਦਾ ਕੌਤਕ ਹੈ। ਜਿਉਂਦੇ ਜੀ ਸਾਨੂੰ ਸਭ ਕੁਝ ਕਰਨਾ ਪੈਂਦਾ ਹੈ, ਪਰ ਸੱਚ ਨਹੀਂ ਹੈ। ਧ੍ਰਿਗ ਸਨੇਹੰ ਬਨਤਾ ਬਿਲਾਸ ਸੁਤ ਹੈ। ਕਹਿੰਦੇ ਇਸਤਰੀ ਪੁੱਤਰ ਦੇ ਮੋਹ ਦਾ ਆਨੰਦ ਇਹ ਛੱਡਣ ਯੋਗ ਹੀ ਹੈ, ਇੱਕ ਦਿਨ ਛੱਡਣਾ ਪੈਂਦਾ। ਦੁੱਖ ਹੁੰਦਾ ਨਾ ਧੀਆਂ ਪੁੱਤਰਾਂ ਨੂੰ। ਮਾਂ ਭਾਵੇਂ ਸੌ ਸਾਲ ਦੀ ਹੋਵੇ, ਪਿਓ ਭਾਵੇਂ ਸੌ ਸਾਲ ਦੀ ਹੋਵੇ, ਦੁਨੀਆ ਦੇ ਲੋਕ ਕਹਿ ਸਕਦੇ ਆ ਫਲਾਣਿਆਂ ਦੇ ਬੁੱਢੇ ਦੇ ਭੋਗ ਤੇ ਚੱਲੇ ਆ ਜਾਂ ਬੁੱਢੀ ਦੇ ਭੋਗ ਤੇ ਚੱਲੇ ਆ, ਪਰ ਆਪਣਿਆਂ ਨੂੰ ਕੋਈ ਕਦੇ ਬੁੱਢਾ ਨਹੀਂ ਲੱਗਦਾ ਵੀ ਜਾਂ ਸਾਨੂੰ ਛੱਡ ਕੇ ਜਾਵੇ ਕੋਈ। ਐਸਾ ਸਨੇਹ ਹੈ ਇਹ, ਪਰ ਹੈ ਛੱਡਣ ਯੋਗ ਆ। ਮਹਾਰਾਜ ਕਹਿੰਦੇ ਧ੍ਰਿਗ ਸਨੇਹੰ ਗ੍ਰਿਹਾਰਥ ਕਹੈ, ਘਰ ਦੇ ਪਦਾਰਥਾਂ ਦੀ ਖਿੱਚ ਬਹੁਤ ਭੈੜੀ ਹੈ, ਕਿਉਂਕਿ ਸਾਰੇ ਨਾਸ਼ਵੰਤ ਹਨ, ਇਹਨਾਂ ਦਾ ਮੋਹ ਪਿਆਰ ਵੀ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਚੇਤੇ ਕਰਾਉਂਦੇ ਆ ਨਾ ਤੈਨੂੰ ਵੀ ਜਾਗ ਜਾਗ ਲਿਹੋ ਰੇ ਮਨਾ, ਜਾਗ ਲਿਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਜਿਹੜਾ ਸਰੀਰ ਨਾਲ ਲੈ ਕੇ ਆਇਆ ਇਹ ਵੀ ਨਾਲ ਨਹੀਂ ਜਾਣਾ।
ਕਿਉਂਕਿ ਇਹ ਮਿਥਿਅੰ ਮਿਥਿਅੰਤ ਦੇਹੰ ਖਿਣੰਤ ਬਲਨੰ, ਮਿਥਿਅੰਤ ਭਾਵ ਨਾਸ਼ਵੰਤ ਹੈ, ਦੇਹੰ ਸਰੀਰ, ਖੀਣੰਤ ਭਾਵ ਕਮਜ਼ੋਰ ਹੈ, ਇਹਦਾ ਬਲ ਘਟਦਾ ਰਹਿੰਦਾ ਹੈ। ਇੱਕ ਦਿਨ ਛੱਡ ਜਾਣਾ ਸਾਨੂੰ, ਹੌਲੀ ਹੌਲੀ ਅੱਖਾਂ ਸਾਥ ਛੱਡ ਜਾਂਦੀਆਂ ਨੇ। ਜਰ ਆਈ ਜੋਬਨ ਹਾਰਿਆ, ਹੱਡੀਆਂ ਜੁਦਾ ਹੋ ਜਾਂਦੀਆਂ ਨੇ, ਚਮੜੀ ਜੁਦਾ ਹੋ ਜਾਂਦੀ ਹੈ। ਜਰ ਲੱਗਦੀ ਹੈ ਜਦੋਂ ਬੁਢੇਪੇ ਦੀ ਇਹਨੂੰ ਹੌਲੀ ਹੌਲੀ, ਜਿਵੇਂ ਮਕਾਨ ਪੁਰਾਣਾ ਹੋ ਜਾਂਦਾ, ਸੀਮੈਂਟ ਜੁਦਾ ਹੋ ਜਾਂਦਾ, ਸਰੀਆ ਜੁਦਾ ਹੋ ਜਾਂਦਾ, ਇਸੇ ਤਰ੍ਹਾਂ ਹੱਡੀਆਂ ਚਮੜੀ ਜੁਦਾ ਹੋ ਜਾਂਦੇ। ਕਿਉਂਕਿ ਮਿਥਿਅੰਤ ਦੇਹੰ ਖਿਣੰਤ ਬਲਨ, ਬਲ ਘਟਦਾ ਜਾਂਦਾ ਹੈ, ਆਤਮਾ ਰਹਿ ਜਾਂਦੀ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਬਰਤੰਤ ਜਰੂਆ ਹਿਤੰਤ ਮਾਇਆ, ਪਰ ਜਿਉਂ ਬੁਢੇਪਾ ਵੱਧਦਾ ਹੈ ਤੇ ਇਹ ਤ੍ਰਿਸ਼ਨਾ ਵੀ ਵੱਧਦੀ ਜਾਂਦੀ ਹੈ। ਹੈ ਐਸੀ ਹੈ ਕਹਿੰਦੇ, ਓਨੀ ਤ੍ਰਿਸ਼ਨਾ ਵੱਧਦੀ ਜਾਂਦੀ ਹੈ ਜਿਉਂ-ਜਿਉਂ ਬੰਦਾ ਵੱਡਾ ਹੁੰਦਾ ਜਾਂਦਾ ਹੈ। ਮਿਥਿਅੰਤ ਦੇਹੰ ਖਿਣੰਤ ਬਲਨੰ ਬਰਤੰਤ ਜਰੂਆ ਹਿਤੰਤ ਮਾਇਆ, ਕਹਿੰਦੇ ਜਿਉਂ-ਜਿਉਂ ਬੁਢੇਪਾ ਆਉਂਦਾ ਉਵੇਂ ਉਵੇਂ ਤ੍ਰਿਸ਼ਨਾ ਵੱਧਦੀ ਤੁਰੀ ਜਾਂਦੀ ਹੈ। ਅਤਿਅੰਤ ਆਸਾ ਅਤਿਅੰਤ ਭਵਨੰ, ਪਦਾਰਥਾਂ ਦੀ ਆਸਾ ਤੀਬਰ ਹੁੰਦੀ ਜਾਂਦੀ ਹੈ। ਤੇ ਪਰ ਹੈ ਕਹਿੰਦੇ ਆ ਵੀ ਚਾਰ ਕੁ ਦਿਨਾਂ ਦੇ ਜਿਵੇਂ ਰਿਸ਼ਤੇਦਾਰ ਆਉਂਦੇ ਆ, ਪ੍ਰਾਹੁਣੇ ਆਉਂਦੇ ਆ ਇਦਾਂ, ਪਰ ਦਾਅਵੇ ਬੜੇ ਮੁੱਦਤਾਂ ਦੇ ਬੰਦਾ ਬੰਦਾ। ਅਤਿਅੰਤ ਆਸਾ ਆਥਿਤੰ ਭਵਨੰ, ਪਦਾਰਥਾਂ ਦੀ ਆਸਾ ਵੱਧਦੀ ਹੈ, ਪਰ ਹੈ ਚਾਰ ਦਿਨਾਂ ਦੀ ਖੇਡ ਹੀ ਹੈ। ਇਹ ਘਰ-ਬਾਰ ਸਾਡਾ ਨਹੀਂ ਹੈ, ਪਰਦੇਸੀ ਆਏ ਹੋਏ ਆ। ਮਨ ਪਰਦੇਸੀ ਵੀ, ਜਿਵੇਂ ਪਰਦੇਸੀ ਨਹੀਂ ਵਿਦੇਸ਼ 'ਚ ਜਾਂਦੇ ਆ, ਆਪਾਂ ਕਹਿੰਦੇ ਆ ਇਹ ਸਾਡਾ ਦੇਸ਼ ਨਹੀਂ ਹੈ। ਬਾਣੀ ਦੱਸਦੀ ਹੈ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ,
ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਇਹ ਦੁਨੀਆ,
ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ।
ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ।
ਨਾ ਕਿਸੇ ਦੇ ਘਰ ਬਾਰ, ਨਾ ਕਿਸੇ ਦੇ ਘਰ ਬਾਰ,
ਨਾ ਕਿਸੇ ਦੇ ਘਰ ਬਾਰ, ਨਾ ਕਿਸੇ ਦੇ ਘਰ ਬਾਰ, ਨਾ ਕਿਸੇ ਦੇ ਘਰ ਬਾਰ, ਨਾ ਕਿਸੇ ਦੇ ਘਰ ਬਾਰ,
ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ।
ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ, ਨਾ ਕਿਸੇ ਦੇ ਘਰ ਬਾਰ ਕਿਸੇ ਦੀ ਨਾ ਏ ਦੁਨੀਆ।
ਇੱਕ ਦਿਨ ਜਾਣਾ ਪੈਣਾ, ਮਹਾਰਾਜ ਕਹਿੰਦੇ ਆ। ਇਹ ਸਾਡਾ ਦੇਸ਼ ਨਹੀਂ ਹੈ, ਅਸੀਂ ਪਰਦੇਸੀ ਆਏ ਹਾਂ। ਇਸ ਕਰਕੇ ਸਵਾਸ ਗਿਣ ਕੇ ਦਿੱਤੇ ਆ। ਗਨੰਤ ਸਵਾਸਾਂ ਭਿਆਨ ਧਰਮੰ। ਕਹਿੰਦੇ ਡਰਾਉਣਾ ਧਰਮਰਾਜ ਉਮਰ ਦੇ ਸਾਹ ਗਿਣ ਰਿਹਾ। ਸਮਾਂ ਮਿਲਿਆ ਨਾ, ਸੰਬਤ ਸਾਹਾ ਲਿਖਿਆ, ਟਾਈਮ ਨਿਯਤ ਹੈ ਸਮਾਂ। ਸ਼ੁਕਰ ਹੈ ਲੰਬੀ ਉਮਰ ਮਿਲੇ, ਚੰਗੀ ਗੱਲ ਹੈ, ਪਰ ਇੱਕ ਗੱਲ ਚੇਤੇ ਰੱਖ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਲਾਹਾ ਲੈਣ ਆਇਆ, ਕਿਉਂ ਚਿੰਤਾ ਵਿੱਚ ਜੀਵਨ ਬਤੀਤ ਕਰਦਾ? ਕਹਿੰਦੇ ਹੁੰਦੇ ਆ ਨਾ ਕਈ ਪਿਆਰੇ, ਸਵੇਰੇ ਉੱਠਿਆ ਨਾ ਮਨ ਖੁਸ਼ ਹੋਣਾ ਚਾਹੀਦਾ ਵੀ ਇੱਕ ਦਿਨ ਹੋਰ ਮਿਲ ਗਿਆ, ਸ਼ੁਕਰ ਹੈ ਤੇਰਾ ਰੱਬਾ, ਇਹਨੂੰ ਮੈਂ ਹੱਸ ਕੇ ਗੁਜ਼ਾਰਾਂਗਾ ਭਾਵੇਂ ਦੁੱਖੀ ਹੋਣ। ਇੱਕ ਦਿਨ ਹੋਰ ਮਿਲਿਆ ਮੈਨੂੰ, ਕੀ ਪਤਾ ਮਿਲਦਾ ਕਿ ਨਾ ਮਿਲਦਾ। ਕਿਆ ਵਿਸਾਸਾ ਇਸ ਭਾਂਡੇ ਕਾ, ਕੀ ਭਰੋਸਾ ਹੈ।
ਕਿੱਥੇ ਟੁੱਟ ਜਾਣਾ ਇਹਨੇ? ਗਿਣ ਕੇ ਸਵਾਸ ਪਾਏ ਹੋਇਆ, ਗਿਣਦਾ ਰਹਿੰਦਾ ਸਵਾਸ ਵੀ ਜਦੋਂ ਪੂਰੇ ਹੋ ਗਏ ਲੈ ਜਾਣਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ। ਜਿੰਦ ਰੂਪੀ ਵਹੁਟੀ ਨੂੰ ਮੌਤ ਰੂਪੀ ਵਰ ਨੇ ਇੱਕ ਦਿਨ ਵਿਆਹ ਕੇ ਲੈ ਜਾਣਾ। ਇਹ ਵਿਆਹ ਹੋਣਾ ਹੈ, ਇਹ ਨੀਅਤ ਹੈ ਸਮਾਂ ਸਾਡਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਸਕੇ ਭੈਣਾਂ ਭਰਾਵਾਂ ਨੂੰ ਤਿਆਰੀ ਕਰਨੀ ਪੈਂਦੀ ਹੈ ਨਾ। ਸਕੇ ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ। ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ।
ਸਕੇ ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ। ਸਕੇ ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ। ਸਕੇ ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ। ਸਕੇ ਵੀਰ ਅੰਮਾ ਦੇ ਜਾਏ, ਹੱਥੀਂ ਬੰਨ ਤੋਰ ਦੇਣਗੇ।
ਪਿਆਰੇ ਜੀ ਹੱਥੀਂ ਬੰਨ ਤੋਰ ਦੇਣਗੇ। ਮੇਰੇ ਪਿਆਰੇ ਹੱਥੀਂ ਬੰਨ ਤੋਰ ਦੇਣਗੇ।
ਪਿਆਰੇ ਜੀ ਹੱਥੀਂ ਬੰਨ ਤੋਰ ਦੇਣਗੇ। ਮੇਰੇ ਪਿਆਰੇ ਹੱਥੀਂ ਬੰਨ ਤੋਰ ਦੇਣਗੇ। ਪਿਆਰੇ ਜੀ ਹੱਥੀਂ ਬੰਨ ਤੋਰ ਦੇਣਗੇ। ਮੇਰੇ ਪਿਆਰੇ ਹੱਥੀਂ ਬੰਨ ਤੋਰ ਦੇਣਗੇ।
ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀ ਹੈ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀ।
ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ।
ਓਏ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ,
ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ।
ਇਹ ਨਹੀਂ ਸਾਡਾ ਦੇਸ਼, ਇਹ ਨਹੀਂ ਸਾਡਾ ਦੇਸ਼,
ਇਹ ਨਹੀਂ ਸਾਡਾ ਦੇਸ਼, ਇਹ ਨਹੀਂ ਸਾਡਾ ਦੇਸ਼, ਇਹ ਨਹੀਂ ਸਾਡਾ ਦੇਸ਼, ਇਹ ਨਹੀਂ ਸਾਡਾ ਦੇਸ਼,
ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ,
ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ, ਇਹ ਨਹੀਂ ਸਾਡਾ ਦੇਸ਼ ਮਨਾ ਪਰਦੇਸੀਆ।
ਇੱਕ ਦਿਨ ਬਗਾਨਾ ਦੇਸ਼ ਛੱਡ ਕੇ ਜਾਣਾ ਪੈਣਾ। ਪਤੰਤ ਮੋਹ ਕੂਪ ਦੁਰਲਭਯੰ ਦੇਹੰ ਤਤ ਆਸਰੰ ਨਾਨਕ। ਇਹ ਅਮੋਲਕ ਮਨੁੱਖਾ ਸਰੀਰ ਮੋਹ ਦੇ ਖੂਹ ਵਿੱਚ ਡਿੱਗਾ ਹੈ। ਇਸ ਮੋਹ ਜਾਲ ਤੋਂ ਬਚਣ ਵਾਸਤੇ ਪਰਮਾਤਮਾ ਦਾ ਆਸਰਾ ਲੈਣਾ ਚਾਹੀਦਾ। ਕੌਣ ਬਚਾ ਸਕਦਾ? ਗੋਬਿੰਦ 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 ਗੋਪਾਲ ਕਿਰਪਾ। ਇੱਕ ਗੋਬਿੰਦ ਗੋਪਾਲ ਸ੍ਰਿਸ਼ਟੀ ਦਾ ਮਾਲਕ ਪਰਮਾਤਮਾ, ਉਹ ਬਚਾ ਸਕਦਾ। ਛੱਡ ਕੇ ਦੇਸ਼ ਬਿਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬਿਗਾਨਾ ਆਪਣੇ ਘਰ ਚੱਲੀਏ,
ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ।
ਛੱਡ ਕੇ ਦੇਸ਼ ਬੇਗਾਨਾ, ਛੱਡ ਕੇ ਦੇਸ਼ ਬੇਗਾਨਾ, ਛੱਡ ਕੇ ਦੇਸ਼ ਬੇਗਾਨਾ, ਛੱਡ ਕੇ ਦੇਸ਼ ਬੇਗਾਨਾ।
ਹਾਂ, ਛੱਡ ਕੇ ਦੇਸ਼ ਬੇਗਾਨਾ, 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 ਛੱਡ ਕੇ ਦੇਸ਼ ਬੇਗਾਨਾ।
ਹਾਂਜੀ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ,
ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ, ਛੱਡ ਕੇ ਦੇਸ਼ ਬੇਗਾਨਾ ਆਪਣੇ ਘਰ ਚੱਲੀਏ।
ਸਤਿਗੁਰੂ ਜੀ ਚੇਤੇ ਕਰਾਉਂਦੇ ਆ, ਭਾਈ ਇਹ ਬੇਗਾਨਾ ਦੇਸ਼ ਹੈ, ਇਹ ਸਾਡਾ ਨਹੀਂ ਹੈ। ਭਾਵ ਕੀ ਹੈ ਵੀ ਚੇਤੇ ਰੱਖ। ਜੇ ਮੌਤ ਚੇਤੇ ਹੈ ਤਾਂ ਰੱਬ ਚੇਤੇ ਹੈ, ਜੇ ਰੱਬ ਚੇਤੇ ਹੈ ਤਾਂ ਮੌਤ ਚੇਤੇ ਹੈ। ਬੰਦਾ ਬਚਿਆ ਰਹਿੰਦਾ ਟੋਇਆਂ ਤੋਂ। ਰਸਤਾ ਹੈ ਨਾ ਇੱਕ, ਜਨਮ ਤੋਂ ਲੈ ਕੇ ਮੌਤ ਤੱਕ ਦਾ ਜਿਹੜਾ ਵਿਚਾਲੜਾ ਸਮਾਂ ਹੈ, ਉਹਨੂੰ ਆਪਾਂ ਜ਼ਿੰਦਗੀ ਕਹਿੰਦੇ ਹਾਂ। ਜਨਮ ਤੋਂ ਲੈ ਕੇ ਮੌਤ ਤੱਕ ਜਿਹੜਾ ਰਸਤਾ ਤੈਅ ਕਰਦੇ ਆ, ਉਹਦੇ ਵਿੱਚ ਇੱਕ ਟੋਏ ਆਉਂਦੇ ਆ। ਆਪਾਂ ਦੁਨਿਆਵੀ ਰਸਤਾ ਵੀ ਜਦੋਂ ਤੈਅ ਕਰਦੇ ਆ, ਟੋਏ ਆਉਂਦੇ ਆ ਨਾ, ਤੇ ਫਿਰ ਟੋਏ ਤੋਂ ਅਸੀਂ ਗਰੇਜ ਕਰਦੇ ਆ। ਅਸੀਂ ਪੁੱਛਦੇ ਵੀ ਆ ਵੀ ਜੀ ਕੋਈ ਸਹੀ ਰਸਤਾ ਦੱਸੋ, ਟੋਇਆਂ ਤੋਂ ਬਚ ਰਹੀਏ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਹੀ ਰਸਤਾ ਦੱਸਦੇ ਆ ਵੀ ਟੋਇਆਂ ਤੋਂ ਬਚ ਰਹਿ, ਜਦੋਂ ਤੂੰ ਤੁਰੇਗਾ ਤਾਂ ਰਸਤੇ ਵਿੱਚ ਟੋਏ ਆਉਣਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਬਾਣੀ ਨਾਲ ਜੁੜੇਗਾ ਤਾਂ ਤੈਨੂੰ ਦੱਸੀ ਜਾਣਗੇ ਵੀ ਕਿਵੇਂ ਤੁਰਨਾ ਹੈ, ਕਿਵੇਂ ਚੱਲਣਾ ਹੈ, ਜ਼ਿੰਦਗੀ ਸੋਹਣੀ ਗੁਜ਼ਰ ਜੇਗੀ, ਤਾਂ ਜੁੜਨਾ ਹੈ ਬਾਣੀ ਨਾਲ।